ਧੰਨ ਧੰਨ ਬਾਬਾ ਅਮਰਨਾਥ ਜੀ ਦੇ ਸਥਾਨ ਤੇ ਜੋ ਕਿ ਮਾਘੀ ਦਾ ਜੋੜ ਮੇਲ ਮਨਾਇਆ ਜਾ ਰਿਹਾ ਹੈ ਤੇ ਚੌਦਾਂ ਤਰੀਕ ਹੈ ਅੱਜ, ਵੱਖ-ਵੱਖ ਜੋ ਲੰਗਰ ਨੇ ਲਗਾਏ ਗਏ ਨੇ ਤੇ ਉਸ ਨੂੰ ਲੈ ਕੇ ਦਸਤਾਰਾਂ ਦਾ ਲੰਗਰ ਵੀ ਇੱਥੇ ਲਗਾਇਆ ਗਿਆ ਹੈ। ਲੰਬੇ ਕੇਸਾਂ ਦੇ ਮੁਕਾਬਲੇ ਹੋਣ, ਗੱਤਕਾ ਪ੍ਰਦਰਸ਼ਨ ਹੋਣ, ਉਹ ਵੀ ਕਰਵਾਏ ਗਏ ਨੇ। ਤੇ ਗੱਲਬਾਤ ਕਰਦੇ ਹਾਂ ਦੀਪ ਬਾਈ ਸਾਡੇ ਨਾਲ। ਦੀਪ ਬਾਈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਿਰ ਕਿੰਨੇ ਲੰਬੇ ਸਮੇਂ ਤੋਂ ਇਹ ਜਿਹੜੇ ਉਪਰਾਲੇ ਨੇ ਧੰਨ ਧੰਨ ਬਾਬਾ ਅਮਰ- ਅਮਰਨਾਥ ਜੀ ਦੇ ਸਥਾਨ ਤੇ ਕੀਤੇ ਜਾ ਰਹੇ ਨੇ?
ਇਹ ਪਿਛਲੇ ਕਾਫੀ ਲੰਮੇ ਸਮੇਂ ਤੋਂ ਇਹ ਉਪਰਾਲੇ ਚੱਲ ਰਹੇ, ਕਿਉਂਕਿ ਅਖਾੜੇ ਵੱਲੋਂ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਇੰਟਰਨੈਸ਼ਨਲ ਗੱਤਕਾ ਅਖਾੜਾ ਗੁਰਦੁਆਰਾ ਸ਼੍ਰੀ ਭੱਠਾ ਸਾਹਿਬ ਅਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਦੇ ਨਾਲ ਪਹਿਲਾਂ ਪਿੰਡਾਂ ਦੇ ਵਿੱਚ ਕਲਾਸਾਂ ਲਗਾ ਕੇ, ਉਸ ਤੋਂ ਬਾਅਦ ਫਿਰ ਉਹਨਾਂ ਬੱਚਿਆਂ ਨੂੰ ਤਿਆਰ ਕਰਕੇ ਇੱਥੇ ਗੱਤਕੇ ਦਾ ਪ੍ਰਦਰਸ਼ਨ, ਦਸਤਾਰਾਂ ਦੇ ਮੁਕਾਬਲੇ ਤੇ ਲੰਮੇ ਕੇਸਾਂ ਦੇ ਮੁਕਾਬਲੇ ਜਿਹੜੇ ਹਰ ਸਾਲ ਕਰਵਾਏ ਜਾਂਦੇ ਹਨ।
ਹੂੰ
ਤੇ ਸਾਡਾ ਜਿੰਨੇ ਵੀਰ ਆਪਣੇ ਦਸਤਾਰ ਕੋਚ ਇੱਥੇ ਪਹੁੰਚੇ ਆ, ਇਹ ਵੀ ਪਿੰਡਾਂ ਦੇ ਵਿੱਚ ਜਾ ਜਾ ਕੇ ਆਪਣੀਆਂ ਸੇਵਾਵਾਂ ਨਿਭਾਉਂਦੇ ਆ।
ਹੂੰ
ਅਸੀਂ ਤੁਹਾਡੇ ਚੈਨਲ ਦੇ ਜ਼ਰੀਏ ਸੰਗਤਾਂ ਨੂੰ ਬੇਨਤੀ ਕਰਨੀ ਚਾਹੁੰਦੇ ਆ ਵੀ ਜਿੰਨੇ ਵੀ ਪਿੰਡਾਂ ਦੇ ਵਿੱਚ ਬੱਚੇ ਆ, ਦਸਤਾਰ, ਗੱਤਕਾ, ਦਮਾਲਾ ਸਾਹਿਬ ਤੇ ਗੁਰਬਾਣੀ ਗੁਰਬਾਣੀ ਕੰਠ ਮੁਕਾਬਲੇ ਵੀ ਆਪਾਂ ਕਰਵਾਉਂਦੇ ਆ, ਜੋ ਵੀ ਸਿੱਖਣਾ ਚਾਹੁੰਦੇ ਆ ਉਹ ਅਖਾੜੇ ਦੇ ਨਾਲ ਜ਼ਰੂਰ ਸੰਪਰਕ ਕਰਨ।
ਹੂੰ ਹੂੰ ਤੇ ਇਹ ਉਪਰਾਲਾ ਕਿਹਨਾਂ ਵੀਰਾਂ ਦੇ ਸਹਿਯੋਗ ਨਾਲ ਕੀਤਾ ਜਾਂਦਾ ਜੀ?
ਇਹ ਉਪਰਾਲਾ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਇੰਟਰਨੈਸ਼ਨਲ ਗੱਤਕਾ ਅਖਾੜਾ ਗੁਰਦੁਆਰਾ ਸ਼੍ਰੀ ਭੱਠਾ ਸਾਹਿਬ ਦੀ ਜਥੇਬੰਦੀ ਤੇ ਇੱਧਰ ਦੇ ਸਾਡੇ ਸਿੰਘ, ਜਿਹੜੀ ਇੱਧਰ ਦੀ ਕਮੇਟੀ ਆ, ਸੁਰਮੁਖ ਸਿੰਘ ਬਵਾਨੀ, ਸੋਹਣ ਸਿੰਘ ਬਵਾਨੀ, ਭੁਪਿੰਦਰ ਸਿੰਘ ਬਵਾਨੀ ਜੀ ਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਦੇ ਨਾਲ ਇਹ ਉਪਰਾਲਾ ਜਿਹੜਾ ਕੀਤਾ ਜਾਂਦਾ ਹੈ।
ਹੂੰ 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 ਤੇ ਆਪ ਜੀ ਇਸ ਗੱਤਕਾ ਟੀਮ ਨਾਲ ਕਦ ਤੋਂ ਜੁੜੇ ਹੋਏ ਹੋ?
ਅਸੀਂ ਇਹ ਪਿਛਲੇ ਵੀਹ ਪੱਚੀ ਸਾਲਾਂ ਤੋਂ ਜਿਹੜੀ ਇਹ ਸੇਵਾ ਨਿਭਾ ਰਹੇ ਆ ਤੇ ਸਾਡਾ ਮੇਨ ਮਿਸ਼ਨ ਇਹੀ ਹੈ ਵੀ ਜਿਹੜੀ ਆਉਣ ਵਾਲੀ ਪੀੜ੍ਹੀ ਆ ਉਹਨੂੰ ਅਸੀਂ ਨਸ਼ਿਆਂ ਤੋਂ ਬਚਾ ਕੇ ਗੁਰੂ ਦੇ ਲੜ ਲਾ ਸਕੀਏ ਤੇ ਉਹਨਾਂ ਨੂੰ ਆਪਣੀ ਵਿਰਾਸਤ ਦੇ ਨਾਲ ਜੋੜ ਸਕੀਏ, ਆਪਣੀ ਜਿਹੜੀ ਪਹਿਚਾਣ ਆ, ਜਿਹੜੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਾਨੂੰ ਕੇਸ ਆ, ਕੇਸ ਗੁਰੂ ਦੀ ਮੋਹਰ ਆ, ਪਹਿਲਾਂ ਬੱਚਿਆਂ ਤੋਂ ਕੇਸ ਰਖਵਾਓ ਤੇ ਉਹਨਾਂ ਨੂੰ ਸਾਂਭ ਸੰਭਾਲ ਬਾਰੇ ਵੀ ਦੱਸੋ।
ਹੂੰ ਹੂੰ ਹੂੰ
ਉਸ ਤੋਂ ਬਾਅਦ ਫਿਰ ਬੱਚਾ ਹੌਲੀ ਹੌਲੀ ਆਪਣੇ ਆਪ ਮੋਟੀਵੇਟ ਹੋ ਕੇ ਅੰਮ੍ਰਿਤਧਾਰੀ ਵੀ ਬਣ ਜਾਂਦਾ ਹੈ।
ਹੂੰ ਤੇ ਬੱਚੇ ਤੁਸੀਂ ਦੇਖਿਆ ਵੀ ਲੰਬੇ ਕੇਸਾਂ ਦੇ ਮੁਕਾਬਲੇ ਕਰਾਏ ਨੇ, ਲੜਕੇ ਹੋਣ ਲੜਕੀਆਂ ਹੋਣ, ਕਿਸ ਤਰ੍ਹਾਂ ਮੋਟੀਵੇਟ ਕੀਤਾ ਕੀਤਾ ਜਾਂਦਾ ਬੱਚਿਆਂ ਨੂੰ, ਛੋਟੇ ਬੱਚਿਆਂ ਨੂੰ ਖਾਸ ਤੌਰ ਤੇ?
ਛੋਟੇ ਬੱਚਿਆਂ ਨੂੰ ਇਸ ਦਾ ਇੱਕ, ਜਿਵੇਂ ਪਿੰਡਾਂ ਦੇ ਵਿੱਚ ਮਾਵਾਂ ਕਹਿ ਦਿੰਦੀਆਂ ਵੀ ਬੱਚਿਆਂ ਦੇ ਕੇਸ ਭਾਰੀ ਆ, ਵੀ ਸਾਡੇ ਤੋਂ ਸਾਂਭ ਨਹੀਂ ਹੁੰਦੇ, ਇਹ ਮੋਟੀਵੇਟ ਉਹਨਾਂ ਨੂੰ ਇਹ ਕਰਨ ਦੱਸਣ ਲਈ ਕੀਤਾ ਜਾਂਦਾ ਵੀ ਇਹਨਾਂ ਬੱਚਿਆਂ ਦੇ ਕੇਸ ਆ ਕੇ ਇੱਥੇ ਦੇਖੋ ਵੀ ਜਿਹੜੇ ਕੇਸ ਲੰਬੇ ਇਹਨਾਂ ਦੇ, ਇੱਥੇ ਦੇਖੋ ਕਿੱਡੇ ਕਿੱਡੇ ਲੰਬੇ ਕੇਸ ਆ ਇਹਨਾਂ ਦੇ।
ਹਾਂਜੀ, ਹੂੰ ਹੂੰ ਹੂੰ
ਇਹਨਾਂ ਨੂੰ ਦੇਖ ਕੇ ਹੀ ਬੱਚੇ ਮੋਟੀਵੇਟ ਹੁੰਦੇ ਆ ਵੀ ਮੈਂ ਵੀ ਆਪਣਾ ਪਹਿਲਾ ਸਥਾਨ ਤੇ ਦੂਜਾ ਜਾਂ ਤੀਜਾ ਸਥਾਨ ਪ੍ਰਾਪਤ ਕਰਾਂ। ਉਸ ਦੇ ਨਾਲ ਅਸੀਂ ਨਗਦ ਇਨਾਮ ਵੀ ਰੱਖੇ ਹੋਏ ਆ, ਇਹ ਨਾ ਵੀ ਇਕੱਲਾ ਸ਼ੀਲਡ ਦੇ ਨਾਲ ਨਹੀਂ, ਨਗਦ ਇਨਾਮ ਵੀ ਦਿੰਦੇ ਆ ਕਿ ਬੱਚੇ ਉਤਸ਼ਾਹਿਤ ਹੋਣ ਤੇ ਚੰਗੇ ਪਾਸੇ ਲੱਗ ਸਕਣ।
ਹੂੰ ਹਾਂਜੀ, ਹੂੰ ਤੇ ਹਰੇਕ ਸਾਲ ਕਿੰਨੇ ਕੁ ਬੱਚੇ ਭਾਗ ਲੈਂਦੇ ਨੇ ਕੇਸਾਂ ਦੇ ਮੁਕਾਬਲੇ ਹੋਣ ਜਾਂ ਗੱਤਕਾ ਟੀਮਾਂ ਹੋਣ, ਕਿੰਨੇ ਕੁ ਪਹੁੰਚਦੀਆਂ?
ਤਕਰੀਬਨ ਇੱਥੇ ਤਿੰਨ ਚਾਰ ਸੌ ਬੱਚਾ ਭਾਗ ਲੈਂਦਾ ਹੈ। ਦਸਤਾਰਾਂ ਦੇ ਮੁਕਾਬਲੇ ਦੇ ਵਿੱਚ ਵੀ ਬੱਚੇ ਬਹੁਤ ਉਤਸ਼ਾਹਿਤ ਹਰ ਸਾਲ, ਮਤਲਬ ਗਿਣਤੀ ਜੇ ਪਹਿਲੇ ਸਾਲ ਸੱਤਰ ਸੀਗੀ ਤਾਂ ਅਗਲੇ ਸਾਲ ਡੇਢ ਸੌ ਹੋਈ ਆ, ਦੋ ਸੌ ਹੋਈ ਆ। ਮਹਾਰਾਜ ਦੀ ਕਿਰਪਾ ਨਾਲ ਇਹ ਜਿਹੜੀ ਲਹਿਰ ਆ ਉਹਨੂੰ ਵਧਾਏ ਰਹੇ ਆ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ।
ਤੇ ਅਖੀਰ ਵਿੱਚ ਕੀ ਕਹਿਣਾ ਚਾਹੋਗੇ ਨੌਜਵਾਨ ਮੁੰਡੇ ਕੁੜੀਆਂ ਨੂੰ?
ਅਸੀਂ ਇਹੀ ਬੇਨਤੀ ਕਰਨੀ ਚਾਹੁੰਦੇ ਆ ਵੀ ਜਿਹੜਾ ਨਸ਼ੇ ਦਾ ਦੌਰ ਚੱਲ ਰਿਹਾ ਅੱਜ ਦੇ ਸਮੇਂ ਦੇ ਵਿੱਚ, ਉਹਨੂੰ ਆਪਾਂ ਨਸ਼ੇ ਦੇ ਦੌਰ ਤੋਂ ਹਟਾ ਕੇ ਬੱਚਿਆਂ ਨੂੰ ਇੱਕੋ ਇੱਕ ਤਰੀਕਾ ਏ, ਬੱਚਿਆਂ ਨੂੰ ਗੁਰਬਾਣੀ ਦੇ ਨਾਲ, ਸ਼ਾਸਤਰ ਵਿੱਦਿਆ ਦੇ ਨਾਲ ਤੇ ਕੀਰਤਨ ਦੇ ਨਾਲ ਜੋੜ ਕੇ ਬੱਚਿਆਂ ਨੂੰ ਆਪਾਂ ਇਹ ਨਸ਼ੇ ਦੇ ਦੌਰ 'ਚ ਉਹਨਾਂ ਨੂੰ ਬਚਾ ਸਕਦੇ ਆ। ਤੇ ਸਹਿਯੋਗ ਅਸੀਂ ਚਾਹੁੰਦੇ ਆ ਪਿੰਡਾਂ 'ਚ ਸਾਨੂੰ ਜਿੱਥੇ ਵੀ ਲੋੜ ਆ, ਕਲਾਸਾਂ ਦੀ ਲੋੜ ਆ, ਅਸੀਂ ਆਪਣਾ ਜਾ ਜਾ ਕੇ ਕਲਾਸਾਂ ਲਾਵਾਂਗੇ। ਜਿੱਥੇ ਵੀ ਸਾਡੀ ਲੋੜ ਆ, ਅਖਾੜੇ ਦੇ ਸਿੰਘਾਂ ਦੀ ਲੋੜ ਆ। ਤੇ ਇੱਧਰ ਦੀ ਜਿਹੜੀ ਜਥੇਬੰਦੀ ਆ, ਸਾਡੇ ਨਾਲ ਵੀਰ ਖੜੇ ਨੇ ਸੁਰਮੁਖ ਸਿੰਘ ਜੀ ਬਵਾਨੀ ਸਾਹਿਬ, ਇਹਨਾਂ ਦਾ ਬਹੁਤ ਵੱਡਾ ਸਹਿਯੋਗ ਆ ਇੱਥੇ। ਤੇ ਜਰਨੈਲ ਸਿੰਘ ਜੀ ਮਗਰੋੜ, ਇਹ ਵੀ ਸਾਡੇ ਇਹਨਾਂ ਦੇ ਪਿੰਡਾਂ ਦੇ ਵਿੱਚ ਵੀ ਅਸੀਂ ਬੱਚੇ ਤਿਆਰ ਕਰ ਕਰਕੇ ਇੱਥੇ ਉਹਨਾਂ ਦਾ ਹੀ ਪ੍ਰਦਰਸ਼ਨ ਕਰਾਉਂਦੇ ਆ ਕਿ ਬੱਚਿਆਂ ਨੂੰ ਪਤਾ ਲੱਗੇ ਵੀ ਸਟੇਜ ਦੇ ਉੱਤੇ ਕਿਵੇਂ ਪਰਫਾਰਮੈਂਸ ਕਰਨੀ ਆ।
ਠੀਕ ਹੈ।
ਵਾਹਿਗੁਰੂ ਜੀ ਕੀ ਫਤਿਹ। ਤੇ ਜਰਨੈਲ ਸਿੰਘ ਮਗਰੋੜ ਤੋਂ ਜੀ। ਤੇ ਸ- ਪਿਛਲੇ ਸਾਲ ਸਾਡਾ ਕੈਂਪ ਲੱਗਿਆ ਸੀ ਜੂਨ ਦੀਆਂ ਛੁੱਟੀਆਂ ਦੇ ਵਿੱਚ, ਤੇ ਉਹ ਕੈਂਪ ਦੇ ਵਿੱਚ ਬੱਚੇ ਤੇ ਬੱਚਿਆਂ ਦੇ ਮਾਤਾ ਪਿਤਾ ਆਲ ਜਿਹੜੇ ਮ, ਆਲੇ ਦੁਆਲੇ ਨਗਰ ਹੈ ਨਾ, ਉਹ ਇੰਨੇ ਪ੍ਰਭਾਵਿਤ ਹੋਏ। ਭੱਠਾ ਸਾਹਿਬ ਦੇ ਵਿੱਚ ਪਹਿਲੀ ਵਾਰੀ ਕੈਂਪ ਲੱਗਿਆ ਸਾਡਾ। ਭੱਠਾ ਸਾਹਿਬ ਕਿੰਨੀ ਵੱਡੀ ਸਟੇਜ ਹੈ ਜੀ, ਲਾਈਵ ਚੱਲਦੇ ਪ੍ਰੋਗਰਾਮ, ਉੱਥੇ ਭਾਗ ਲਿਆ ਜੀ ਬੱਚਿਆਂ ਨੇ। ਤੇ ਅੱਜ ਕੱਲ ਦੇ ਬੱਚੇ ਮੈਨੂੰ ਕਹੀ ਜਾਂਦੇ ਵੀ ਕਿੰਨੇ ਵਜੇ ਪਹੁੰਚਣਾ, ਇੰਨਾ ਉਤਸ਼ਾਹ ਬੱਚਿਆਂ ਦੇ, ਤੇ ਮਾਤਾ ਪਿਤਾ ਕਹਿੰਦੇ ਲਾਈਵ ਕਿਹੜੇ ਚੈਨਲ ਤੇ ਚੱਲ ਰਿਹਾ ਸੀ, ਇੱਥੇ ਘਰ ਬੈਠੇ ਵੇਖ ਰਹੇ। ਤੇ ਇਹਨਾਂ ਦਾ ਇੰਨਾ ਵੱਡਾ ਉਪਰਾਲਾ ਹੈ ਜੀ, ਬੱਚਿਆਂ ਨੂੰ, ਕੌਮ ਨੂੰ ਇੰਨੀ ਵੱਡੀ ਦੇਣ ਹੈ, ਕੋਈ ਸ਼ਬਦ ਨਹੀਂ ਹੈ ਕਿ ਉਹ ਸ਼ਬਦਾਂ ਦੁਆਰਾ ਇਹਨਾਂ ਦਾ ਧੰਨਵਾਦ ਕੀਤਾ ਜਾਵੇ, ਕਿਹੜਾ ਜਿਹੜਾ ਗੁਰੂ ਦੀ ਬਾਣੀ ਤੇ ਬਾਣੀ ਨਾਲ ਜੋੜਦੇ ਨੇ। ਕੇਸਾਂ ਸਵਾਸਾਂ ਸੰਗ ਨਿਭਾਈ, ਆਪਾਂ ਅਰਦਾਸ ਵਿੱਚ ਵੀ ਬੇਨਤੀ ਕਰਦੇ ਹਾਂ ਤੇ ਅਸੀਂ ਰਿਣੀ ਆ ਜੀ। ਤੇ ਹੋਰ ਵੀ ਆਪ ਜੀ ਦੇ ਚੈਨਲ ਥਰੂ ਮੈਂ ਸੰਗਤਾਂ ਨੂੰ, ਨਗਰ ਨਿਵਾਸੀਆਂ ਅ, ਨੂੰ ਬੇਨਤੀ ਕਰਨਾ ਚਾਹੁੰਦਾ ਕਿ ਇਹਨਾਂ ਤੋਂ ਲਾਹਾ ਲਓ ਜੀ, ਤੇ ਤਾਂ ਕਿ ਸਾਡੇ ਬੱਚੇ ਨਸ਼ਿਆਂ ਵਿੱਚ ਨਾ ਜਾਣ, ਸਾਡੇ ਬੱਚੇ ਸੰਗਤ ਨਾ ਕਰਨ, ਗੁਰੂ ਦੇ ਲੜ ਲੱਗਣ, ਤੇ ਸਾਨਿਆਂ ਨੂੰ ਕਹਿਣਾ ਨਹੀਂ ਪੈਣਾ ਭਾਈ ਆਹ ਮਾਰਗ ਗੁਰੂ ਦੇ ਅ, ਜਿਹੜਾ ਜਾਂਦਾ ਇਹ ਗੁਰੂ ਨੂੰ ਮਿਲਣਾ। ਜੇਕਰ ਇਹਨਾਂ ਵੀਰਾਂ ਦੀ ਅਸੀਂ ਲਾਹਾ ਲਈਏ ਵੱਧ ਤੋਂ ਵੱਧ ਤੇ ਇਹਨਾਂ ਦਾ ਸਾਥ ਦਈਏ ਜੀ, ਤੇ ਤਾਂ ਸਾਨੂੰ ਗੁਰੂ ਕਲਗੀਧਰ ਪਾਤਸ਼ਾਹ ਜੀ ਦਾ ਜਿਹੜਾ ਥਾਪੜਾ ਏ ਉਹ ਉਹ ਦਿਨ ਦੂਰ ਨਹੀਂ ਆ ਕਿ ਕਲਗੀਧਰ ਪਾਤਸ਼ਾਹ ਜੀ ਦੀ ਜਿਹੜੀ ਅਸੀਸ ਹੈ ਤੇ ਉਹ ਸਾਡੇ ਬੱਚਿਆਂ ਨੂੰ ਇੱਕ ਸੱਚ ਦਾ ਮਾਰਗ ਇਹ ਟੀਮ ਵਿਖਾਉਂਦੀ ਹੈ। ਇਹਨਾਂ ਦਾ ਵੱਧ ਤੋਂ ਵੱਧ ਲਾਹਾ ਲਓ ਜੀ। ਬਹੁਤ ਬਹੁਤ ਰਿਣੀ ਹੈ ਜੀ, ਧੰਨਵਾਦ ਜੀ ਇਹਨਾਂ ਦੇ।
ਠੀਕ ਹੈ, ਆਪ ਜੀ ਇੱਕ ਵਿਚ- ਵਿਚਾਰ ਰੱਖਣਾ ਚਾਹੋਗੇ?
ਮੈਂ ਜੀ ਦੋ ਹਜ਼ਾਰ ਛੇ ਤੋਂ ਇੱਕ ਜਥੇਬੰਦੀ ਨਾਲ ਯੂਥ ਤਾਲਮੇਲ ਕਮੇਟੀ ਨਾਲ ਜੁੜਿਆ, ਮੈਂ ਕਲੱਬ ਦਾ ਪ੍ਰਧਾਨ ਹਾਂ ਜੀ। ਤੇ ਮੈਂ ਆਪਣੇ ਪਿੰਡ ਪਹਿਲਾਂ ਸਭ ਤੋਂ ਪਹਿਲਾਂ ਮੈਂ ਦੋ ਬਲੱਡ ਕੈਂਪ ਲਾਏ ਜੀ, ਜਿਹਨਾਂ ਵਿੱਚ ਪੰਜਾਹ ਪੰਜਾਹ ਡੋਨਰ ਹੋਏ ਜੀ। ਸਭ ਤੋਂ ਵੱਡੀ ਲਹਿਰ, ਜਦੋਂ ਉਸ ਟਾਈਮ ਲੋਕ ਡ- ਡਰਦੇ ਸੀਗੇ ਨਾ ਜੀ ਬਲੱਡ ਦੇਣ ਤੋਂ, ਉਸ ਟਾਈਮ ਅਸੀਂ ਲਹਿਰ ਸ਼ੁਰੂ ਕੀਤੀ ਸੀਗੀ ਜੀ। ਤੇ ਹੁਣ ਸਾਡਾ ਇੱਥੇ ਹੀ bindrakh ਚੌਦਵਾਂ ਪੰਦਰਵਾਂ ਕੈਂਪ ਹੈ ਜੀ, ਪੀਜੀਆਈ ਤੋਂ ਡੇਢ ਸੌ ਡੋਨਰ ਹੋ ਜਾਂਦਾ ਜੀ। ਤੇ ਮੈਂ ਖੁਦ ਵੀ ਸਤੱਤਰ ਵਾਰ ਡੋਨੇਟ ਕਰ ਚੁੱਕਿਆ ਜੀ। ਮੈਂ ਲੋਕਾਂ ਨੂੰ ਮੈਸੇਜ ਦਿੰਦਾ ਜੀ, ਮੇਰੀ ਸਿਹਤ ਦੇਖੋ ਕਿੱਦਾਂ ਦੀ, ਮੇਰੀ ਸੱਠ ਸਾਲ ਦੀ ਉਮਰ ਹੋ ਚੱਲੀ, ਮੈਂ ਹੁਣ ਵੀ ਡੋਨੇਟ ਕਰ ਰਿਹਾ। ਮੈਂ ਹੁਣ ਵੀ ਦੋ ਮਹੀਨੇ ਪਹਿਲਾਂ ਡੋਨੇਟ ਕੀਤਾ ਜੀ।
ਤੇ ਮੈਂ ਹਰੇਕ ਸਾਲ ਬੂਟੇ ਲਾਉਂਦਾ, ਦੋ ਦੋ ਸੌ ਬੂਟਾ ਜੀ, ਤੇ ਸਮਾਜ ਸੇਵਾ ਦੇ ਕੰਮ ਕਰਨ ਨੂੰ ਮੈਂ ਉਤਸ਼ਾਹਤ ਹਾਂ ਜੀ। ਪਰ ਮੈਂ ਹੁਣ ਮੈਂ ਆਪਣੀ ਉਮਰ ਦੇ ਹਿਸਾਬ ਨਾਲ ਮੈਂ ਆਪਣੀ ਲਾਈਨ ਬਦਲੀ ਜੀ। ਮੈਂ ਹੁਣ ਸਿੱਖੀ ਦੇ ਪ੍ਰਚਾਰ ਵਾਸਤੇ ਹਰ ਤਰ੍ਹਾਂ ਤਤਪਰ ਰਹਿੰਦਾ ਜੀ। ਮੈਂ ਇਹਨਾਂ ਦੇ ਗੁਰਦੀਪ ਸਿੰਘ ਨਾਲ ਜੁੜਿਆ ਜੀ ਅਮ, ਕਰਕੇ ਜੀ। ਆਹ ਸਾਡਾ ਤੀਜਾ ਗੱਤਕਾ ਅਖਾੜਾ ਜੀ, ਦਸਤਾਰਬੰਦੀ ਹੈ ਇੱਥੇ ਜੀ। ਜਦੋਂ ਅਸੀਂ ਆਪਣੇ ਇਹਨਾਂ ਦਾ ਬਹੁਤ ਧੰਨਵਾਦ ਹੈ ਜੀ, ਜਿਹਨਾਂ ਨੇ ਸਾਡੇ ਇਲਾਕੇ ਨੂੰ ਵੀ ਕੋ- ਕੋਈ ਪਤਾ ਵੀ ਤਾਂ ਕਿਸੇ ਨੂੰ ਜੀ ਗੱਤਕਾ ਕੀ ਹੁੰਦਾ, ਦਸਤਾਰਬੰਦੀ ਕੀ ਹੁੰਦੀ ਹੈ, ਕੇਸਾਂ ਦੇ ਮੁਕਾਬਲੇ ਕੀ ਹੁੰਦੇ। ਹੁਣ ਸਾਡੇ ਕੋਲ ਲੋਕਾਂ ਦੇ ਫੋਨ ਆਉਂਦੇ ਜੀ, ਚਾਰ ਚਾਰ ਦਿਨ ਹੋ ਗਏ ਜੀ, ਵੀ ਮ- ਸਾਨੂੰ ਬਹੁਤ ਖੁਸ਼ੀ ਹੈ ਜੀ। ਮੈਂ ਪ੍ਰਮਾਤਮਾ ਕਹੀ ਅਰਦਾਸ ਕਰਦਾ ਜਿਹੜੀ ਸਾਡੀ ਜ਼ਿੰਦਗੀ ਰਹਿੰਦੀ ਹੈ ਉਹ ਵੀ ਸਿੱਖੀ ਨੂੰ ਸਮਰਪਿਤ ਹੋਵੇ ਜੀ।
ਠੀਕ ਹੈ ਜੀ, ਧੰਨਵਾਦ।
ਵਾਹਿਗੁਰੂ ਜੀ।
ਅਸੀਂ ਸਮੂਹ ਸਾਧ ਸੰਗਤ ਦਾ ਤੇ ਸਾਰੇ ਸਹਿਯੋਗੀਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ ਵੀ ਜਿਹੜੇ ਵੀ ਜੁੜੇ ਹੋਏ, ਜਿਹੜੇ ਨਹੀਂ ਜੁੜੇ ਉਹਨਾਂ ਨੂੰ ਵੀ ਬੇਨਤੀ ਹੈ ਵੀ ਜੁੜ ਕੇ ਆਪਣੇ ਬੱਚਿਆਂ ਨੂੰ ਜਿੰਨਾ ਵੀ ਸਾਤੋਂ ਹੋ ਸਕਦਾ ਲਾਹਾ ਲੈਣਾ। ਅਸੀਂ ਹਰ ਟਾਈਮ ਸੇਵਾ ਲਈ ਹਾਜ਼ਰ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾ।